ਇੱਕ ਨਿੱਕੀ ਜਿਹੀ ਗੱਲ ਕਿੰਨੀ ਵੱਡੀ ਹੋ ਸਕਦੀ ਹੈ, ਇਸ ਖਬਰ ਤੋਂ ਸਪਸ਼ਟ ਹੋ ਰਿਹਾ ਹੈ। ਜੀ ਹਾਂ, ਮਾਮਲਾ ਫਰੀਦਕੋਟ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਗੁੱਜਰ ਦੇ ਵਿਚਾਲੇ ਤੇ ਖੇਤ ਮਾਲਕ ਦੇ ਵਿਚਾਲੇ ਬੁਰੀ ਤਰੀਕੇ ਦੇ ਨਾਲ ਝਗੜਾ ਹੋ ਜਾਂਦਾ ਹੈ, ਬਹਿਸ ਬਸਾਈ ਹੋ ਜਾਂਦੀ ਹੈ। ਬਹਿਸ ਬਸਾਈ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਇਸ ਦੌਰਾਨ ਇੱਕ ਗਾਂ ਦੀ ਮੌਤ ਹੋ ਜਾਂਦੀ ਹੈ। ਕੀ ਹੋਇਆ ਸਾਰਾ ਮਾਮਲਾ, ਗਾਂ ਦੀ ਮੌਤ ਕਿਵੇਂ ਹੋਈ, ਤੁਹਾਨੂੰ ਦੱਸਦੇ ਹਾਂ ਇਸ ਖਬਰ ਦੇ ਵਿੱਚ। ਪਰ ਪਹਿਲਾਂ ਦੱਸ ਦਈਏ ਕਿ ਫਰੀਦਕੋਟ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿਵੇਂ ਤੁਹਾਨੂੰ ਦੱਸਿਆ, ਤੇ ਨਾਲ ਹੀ ਇੱਕ ਗੁੱਜਰ ਜਿਸ ਦਾ ਨਾਮ ਸਿਕੰਦਰ ਦੱਸਿਆ ਜਾ ਰਿਹਾ, ਉਹ ਆਪਣੀਆਂ ਕਰੀਬ 200 ਗਾਵਾਂ ਨੂੰ ਲੈ ਕੇ ਰਸਤੇ 'ਚੋਂ ਗੁਜ਼ਰ ਰਿਹਾ ਸੀ ਤੇ ਰਸਤੇ ਦੇ ਵਿੱਚ ਇੱਕ ਖੇਤ ਪੈਂਦਾ ਸੀ ਜੋ ਕਿ ਜਗਦੀਪ ਨਾਮ ਦੇ ਬੰਦੇ ਦਾ ਸੀ। ਜਦੋਂ ਖੇਤ ਮਾਲਿਕ ਉੱਥੇ ਪਹੁੰਚਦਾ ਹੈ ਤਾਂ ਕੀ ਵੇਖਦਾ ਕਿ ਉਸ ਦੀਆਂ ਜੋ ਗਾਵਾਂ ਨੇ ਉਹ ਖੇਤਾਂ ਦੇ ਵਿੱਚ ਵੜੀਆਂ ਹੋਈਆਂ। ਤਾਂ ਜਦੋਂ ਜਗਦੀਪ ਉਸ ਨੂੰ, ਉਸ ਗੁੱਜਰ ਨੂੰ ਬੋਲਦਾ ਹੈ, ਸਿਕੰਦਰ ਨੂੰ ਬੋਲਦਾ ਹੈ ਕਿ ਤੇਰੀ ਜੋ ਗਾਵਾਂ ਨੇ ਮੇਰੇ ਖੇਤ ਦੇ ਵਿੱਚ ਵੜ ਗਈਆਂ ਨੇ, ਤੇ ਉਸ ਤੋਂ ਬਾਅਦ ਦੋਹਾਂ ਦੀ ਆਪਸ ਦੇ ਵਿਚਾਲੇ ਬਹਿਸ ਬਸਾਈ ਸ਼ੁਰੂ ਹੋ ਜਾਂਦੀ ਹੈ, ਜੋ ਇੰਨਾ ਜ਼ਿਆਦਾ ਭਿਆਨਕ ਰੂਪ ਲੈ ਲੈਂਦੀ ਹੈ ਕਿ ਜੋ ਜਗਦੀਪ ਹੁੰਦਾ, ਜੋ ਖੇਤ ਮਾਲਿਕ ਹੁੰਦਾ, ਉਹ ਪਿਸਤੌਲ ਕੱਢ ਲੈਂਦਾ ਤੇ ਇੱਕ ਫਾਇਰ ਕਰ ਦਿੰਦਾ। ਉਸ ਟਾਈਮ ਤਾਂ ਕੁਝ ਪਤਾ ਨਹੀਂ ਲੱਗਦਾ, ਪਰ ਬਾਅਦ 'ਚੋਂ ਚੀਜ਼ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਇਸ ਦੌਰਾਨ ਇੱਕ ਗਾਂ ਦੀ ਮੌਤ ਹੋ ਗਈ, ਗੋਲੀ ਲੱਗਣ ਕਰਕੇ ਇਸ ਗਾਂ ਦੀ ਮੌਤ ਹੋ ਗਈ। ਉੱਥੇ ਹੀ ਸਵਾਲ ਆਉਂਦਾ ਕਿ ਗੁੱਸੇ ਦੇ ਵਿੱਚ ਉਸ ਵਿਚਾਰੀ ਬੇਜ਼ੁਬਾਨ ਦਾ ਕੀ ਕਸੂਰ ਸੀ ਕਿ ਗੁੱਸੇ ਦੇ ਵਿੱਚ ਉਸ ਤੇ ਹੀ ਗੋਲੀ ਚਲਾ ਦਿੱਤੀ ਗਈ। ਇੱਥੇ ਦੱਸ ਦਈਏ ਕਿ ਹੁਣ ਉਸ ਤੋਂ ਬਾਅਦ ਜੋ ਗੁੱਜਰ ਹੁੰਦਾ ਹੈ ਉਹ ਪੂਰੇ ਪਿੰਡ ਨੂੰ ਇਕੱਠਾ ਕਰਦਾ ਹੈ, ਆਪਣੀ ਹੱਡਬੀਤੀ ਦੱਸਦਾ, ਜਿਵੇਂ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਤੇ ਨਾਲ ਹੀ ਹੁਣ ਕਿਹਾ ਜਾ ਰਿਹਾ ਕਿ ਛੇਤੀ ਹੀ, ਕਿਉਂਕਿ ਪੁਲਿਸ ਤੱਕ ਗੱਲ ਪਹੁੰਚ ਚੁੱਕੀ ਹੈ, ਤੇ ਛੇਤੀ ਹੀ ਹੁਣ ਜੋ ਮੁਲਜ਼ਮ ਹੋਗਾ ਉਹ ਵੀ ਹਿਰਾਸਤ ਦੇ ਵਿੱਚ ਹੋਏਗਾ ਤੇ ਨਾਲ ਹੀ ਉਸ ਦੇ ਉੱਤੇ FIR ਵੀ ਦਰਜ ਕਰ ਲਈ ਗਈ ਹੈ।
ਨਾਮ ਮੰਨੂ ਖਾਨ ਹੈਗਾ ਜੀ। ਅਸੀਂ ਇਹੀ ਕਹਿਣਾ, ਸਾਨੂੰ ਇਨਸਾਫ ਦਿਓ।
ਕੀ ਗੱਲ ਕੀ ਹੋਈ ਹੈ ਸਾਰੀ ਅੱਜ?
ਗੱਲ ਕੋਈ ਵੀ ਨਹੀਂ, ਨੁਕਸਾਨ ਵੀ ਕੋਈ ਨਹੀਂ ਕੀਤਾ। ਸ਼ਪੈਦਿਆਂ 'ਚ ਗਾਵਾਂ ਵੜੀਆਂ ਹੈਗੀਆਂ, ਉਹਨੇ ਤਿੰਨ ਚਾਰ ਫਾਇਰ ਕੀਤੇ ਸਾਡੇ ਵੱਲੇ, ਅਸੀਂ ਥੱਲੇ ਹੋ ਗਏ, ਪਸ਼ੂ ਨੂੰ ਲੱਗ ਗਏ ਹੈਗੇ। ਇਹ ਅਨਮੋਲ ਜਾਨਵਰ, ਇਹ ਕਿਹੜਾ ਬੋਲਦਾ ਹੈਗਾ ਜੀ। ਫਾਇਰ ਕੀਤੇ, ਜੇ ਅਚਾਨਕ ਇਹ ਤਾਂ ਗਾਂ ਮਰੀ ਤੇ ਅਸੀਂ ਮਰ ਜਾਂਦੇ ਤੇ ਫਿਰ ਕੀ ਹੁੰਦਾ ਸੀ? ਉਹਨੇ ਤਾਂ ਆਦੇ ਬਸ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈਗੀ। ਇਹ ਤਾਂ ਅਚਾਨਕ ਅਸੀਂ ਥੱਲੇ ਹੋ ਗਏ ਤੇ ਗਾਂ ਦੇ ਵੱਜ ਗਿਆ, ਤਾਂ ਕਰਕੇ।
ਮੇਰਾ ਨਾਂ ਸਾਬਰ ਖਾਨ ਹੈਗਾ ਜੀ। ਤੇ ਉਹਨੇ ਕੋਸ਼ਿਸ਼ ਸਾਰੀ ਸਾਨੂੰ ਮਾਰਨ ਦੀ ਕੀਤੀ ਹੈ। ਸਾਡੇ ਵੇਲੇ ਫਾਇਰ ਕੀਤੇ ਆ, ਸਾਡੇ ਵੇਲੇ ਕੋਈ ਪਛਾਣ ਵੱਜ ਗਿਆ, ਕੋਈ ਗਾਂ ਵੱਜ ਗਿਆ, ਕੋਈ ਗਾਂ ਦੇ ਫਾਇਰ ਤਾਂ ਲੱਗ ਗਿਆ।
ਤੁਹਾਡੀ ਕੋਈ ਉਹਨਾਂ ਨਾਲ ਜਿੱਦ ਜਦਾਈ ਹੋਈ ਹੈ? ਕਾਰਨ ਕੀ ਇੱਕਦਮ ਗੋਲੀ ਕਿਵੇਂ ਚਲਾਤੀ?
ਕੁਛ ਨਹੀਂ, ਸਾਡੀ ਉਹਨਾਂ ਨਾਲ ਜਿੱਦ ਜਦਾਈ ਨਹੀਂ ਚੱਲੀ, ਬਸ ਉਹਦੇ ਛਪੈਦੇ ਸੀਗੇ ਤੇ ਉਹਨਾਂ 'ਚ ਅਸੀਂ ਮਾਲ ਡਾਲਤਾ। ਹੁਣ ਸਾਨੂੰ ਨਹੀਂ ਪਤਾ ਸੀਗਾ ਬਈ ਉਹਦਾ ਕੀ ਚੱਕਰ ਹੈ।
ਕਿੰਨੀਆਂ ਗਾਈਆਂ ਤੁਹਾਡੇ ਕੋਲੇ ਔਰ ਕਿੱਥੋਂ ਆਏ ਆ, ਕਿੰਨਾ ਟਾਈਮ ਹੋ ਗਿਆ ਇੱਥੇ ਆਇਆਂ ਨੂੰ?
ਸਾਨੂੰ ਇੱਥੇ ਆਇਆਂ ਨੂੰ ਮਹੀਨਾ ਡੇਢ ਹੋ ਗਿਆ। ਰਾਜਸਥਾਨ ਨੂੰ ਆਏ ਆ ਘੜਸਾਣਾ ਮੰਡੀ ਤੋਂ, ਤੇ ਇੱਥੇ ਪਿੰਡਾਂ 'ਚ ਹੀ ਚਾਰਦੇ ਫਿਰਦੇ ਆ।
ਕਿੰਨੀਆਂ ਗਾਈਆਂ ਸਾਰੀਆਂ ਤੁਹਾਡੇ ਕੋਲ?
ਸਾਡੇ ਕੋਲ ਦੋ ਹੀ ਜਿਹੜੇ ਗਏ, 80 80 90 90 ਗਾਂ ਹੈਗੀ ਹੈ।
ਠੀਕ ਹੈ।
ਹਾਂਜੀ।
ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਇਤਲਾਹ ਦਿੱਤੀ ਹੈ, ਪੁਲਿਸ ਕਾਰਵਾਈ ਕਰੀ ਜਾਂਦੀ ਹੈ।
ਫੋਟੋ ਖਿੱਚ ਕੇ ਲੈ ਗਏ, ਉਹਨੂੰ ਲੈ ਕੇ ਗਏ।
ਸਾਡਾ ਬੇਲੀ ਵੀ ਉਹਨਾਂ ਨਾਲ ਗਿਆ ਹੋਇਆ ਹੈ, ਉੱਥੇ ਹੀ ਹੈਗਾ ਨਾਲ ਉਹਨਾਂ ਦੇ।
ਤਿੰਨ ਜਣੇ ਸੀ, ਸਾਨੂੰ ਛੇ ਫਾਇਰ ਕੀਤੇ ਗਏ ਤਿੰਨਾਂ ਤੇ। ਅਸੀਂ ਕਣਕਾਂ ਤੋਂ ਭੱਜ ਕੇ ਆਏ, ਗਾਵਾਂ ਤਾਂ ਬਾਈ ਹੋਰੀ ਲੈ ਕੇ ਆਏ ਸਾਡੀਆਂ।
ਤਾਂ ਕਰਕੇ ਸਾਨੂੰ ਇਨਸਾਫ ਦਵਾ ਦਿਓ ਜਿਵੇਂ ਜਿਵੇਂ ਮਰਜ਼ੀ ਤੁਹਾਡੀ।
ਕੀ ਕਹਿਣਾ ਚਾਹੋਗੇ?
ਅੰਗਰੇਜ਼ ਸਿੰਘ ਆ ਮੇਰਾ ਨਾਂ ਜੀ, ਤੇ ਆ ਮੇਰਾ ਘਰ ਆ ਸਾਹਮਣੇ।
ਜੀ।
ਹਾਂਜੀ।
ਕੀ ਗੱਲ ਕੀ ਹੋਈ ਹੈ ਸਾਰੀ?
ਗੱਲ ਸਾਨੂੰ ਕੋਈ ਪਤਾ ਨਹੀਂ ਜੀ। ਝੋਟੀ ਵਾਲਾ ਸਾਥੋਂ ਬਹੁਤ ਇੱਥੋਂ 4 ਕਿਲੋਮੀਟਰ ਦੂਰ ਆ ਝੋਟੀ ਵਾਲਾ। ਸਾਨੂੰ ਨਹੀਂ ਪਤਾ, ਨਾ ਅਸੀਂ ਨਾ ਜਾਣਦੇ ਵੀ ਕਿਹੜਾ ਬੰਦਾ ਕਿਹੜਾ ਨਹੀਂ। ਇਹ ਭੱਜ ਕੇ ਇੱਥੇ ਆ ਗਏ 15-20 ਇਹਨਾਂ ਨਾਲ ਗਾਈਆਂ। ਇਹ ਆਂਹਦੇ ਬਾਪੂ ਸਾਡੇ ਮਗਰ ਨਾ ਕਿਸੇ ਨੇ ਗੋਲੀ ਚਲਾਤੀ। ਅਸੀਂ ਕਿਹਾ ਵੀ ਭਰਾਵਾ ਸਾਨੂੰ ਕੀ ਪਤਾ। ਮੈਂ ਕਿਹਾ ਤੁਸੀਂ ਡਰੋ ਨਾ, ਅਸੀਂ ਗਾਈਆਂ ਗੁਈਆਂ ਸੀ। ਸਾਰੇ ਪਿੰਡ ਨੇ ਸਾਡੀ ਹੈਲਪ ਕੀਤੀ, ਸਾਰਿਆਂ ਨੇ। ਜੋ ਕਿਸੇ ਨੂੰ ਗਾਂ ਚਾਹੀਏ ਇੱਥੇ ਲਿਆ ਕੇ ਅਸੀਂ ਇਕੱਠੀਆਂ ਕਰਤੀਆਂ, ਪਾਣੀ ਪਿਲਾਇਆ ਇਹਨਾਂ ਨੂੰ, ਰੋਟੀ ਪਾਣੀ ਖਵਾਇਆ। ਇਹ ਡਰਦੇ ਸੀ। ਮੈਂ ਕਿਹਾ ਡਰੋ ਨਾ ਪੁੱਤ, ਝੋਟੀ ਵਾਲਾ ਆਪਾਂ ਤੋਂ ਦੂਰ ਨਹੀਂ, ਝੋਟੀ ਵਾਲੇ ਬੰਦੇ ਵੀ ਸਾਡੇ ਭਰਾ ਹੀ ਆ। ਬਰਾੜ ਗੋਤ ਮੇਰਾ, ਬਰਾੜ ਹੀ ਉਹ ਆ। ਤੇ ਮੈਂ ਕਿਹਾ ਤੂੰ ਡਰਨ ਦੀ ਲੋੜ ਨਹੀਂ, ਇੱਥੇ ਬਹਿ ਜਾਓ, ਜਿਹੜਾ ਆਊ ਮੈਂ ਸਮਝ ਲੂੰਗਾ। ਤੇ ਉਹ ਸਾਨੂੰ ਤਾਂ ਪਤਾ ਹੀ ਨਹੀਂ ਵੀ ਵਿਚਾਰਾ ਆਹ ਕੰਮ ਹੋਇਆ ਪਿਆ। ਇਹ ਆਂਹਦੇ ਵੀ ਸਾਡੀ ਗਾਂ ਦੇ ਕੋਲ ਲੜ ਗਿਆ, ਮੁੜ ਕੇ ਆਂਹਦੇ ਵੀ ਅੰਕਲ ਸਾਡੀ ਗਾਂ ਦੇ ਤਾਂ ਗੋਲੀ ਲੱਗ ਗਈ। ਇਹ ਨਹੀਂ ਜੀ ਸਾਨੂੰ ਪਤਾ ਲੱਗਿਆ ਵੀ ਝੋਟੀ ਵਾਲਾ ਸਾਥੋਂ ਇੱਥੋਂ 4 ਕਿਲੋਮੀਟਰ ਦੂਰ ਆ। ਹੁਣ ਅਸੀਂ ਕੀ ਕਹਿ ਸਕਦੇ ਹਾਂ ਜੀ, ਅਸੀਂ ਕਿਹੜਾ ਕੋਲੇ ਸੀ ਉਸ। ਅਸੀਂ ਤਾਂ ਇਹਨਾਂ ਦੀ ਇੰਨੀ ਹੈਲਪ ਕਰਤੀ ਆ। ਉਹ ਗਊਆਂ ਇਹਨਾਂ ਦੀਆਂ ਲੱਗੀਆਂ ਪਈਆਂ, ਜਾ ਕੇ ਉਹ ਵੀ ਫੋਟੋ ਵਿਖਾਓ। ਪਰਾਲੀ ਤੇ ਵੀ ਲਾਤੀਆਂ, ਤੂੜੀ ਤੇ ਵੀ ਲਾਤੀਆਂ, ਪਾਣੀ ਵੀ ਪਿਲਾਤਾ ਉਹਨਾਂ ਨੇ।
ਕੀ ਮਾਮਲਾ ਜਿਹੜਾ ਗਊ ਦੀ ਹੱਤਿਆ?
ਜਿਹੜੇ ਸਾਨੂੰ ਇੱਕ ਕੰਪਲੇਂਟ ਮਿਲੀ ਸੀ ਵੀ ਇੱਕ ਗਊ ਦੇ ਗੋਲੀ ਲੱਗੀ ਤੇ ਗੋਲੀ ਲੱਗਣ ਕਾਰਨ ਇੱਕ ਗਊ ਜਿਹੜੀ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਇਹਦੇ ਵਿੱਚ ਇੱਕ ਜਿਹੜਾ ਦੋਸ਼ੀ ਜਗਦੀਪ ਸਿੰਘ ਹੈ, ਪੁੱਤਰ ਟਹਿਲ ਸਿੰਘ, ਜਿਹੜਾ ਗੁਰੂ ਨਾਨਕ ਕਲੋਨੀ ਫਰੀਦਕੋਟ ਦਾ ਰਹਿਣ ਵਾਲਾ ਹੈ। ਇਸ ਦੀ ਜ਼ਮੀਨ ਜਿਹੜੀ ਹੈ ਪੱਕੀ ਖੁਰਦ ਤੋਂ ਚੋਟੀ ਵਾਲਾ ਪੱਕਾ ਰੋਡ ਤੇ ਨਾ ਇਸ ਦੀ ਆਪਣੀ ਜ਼ਮੀਨ ਹੈ। ਤੇ ਇਸ ਦੌਰਾਨ ਇੱਕ ਜਿਹੜੇ ਜਿਨ੍ਹਾਂ ਦੀ ਗਊ ਮਰੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਗੁੱਜਰ, ਗੁੱਜਰ ਹੈ ਸਿਕੰਦਰ ਪੁੱਤਰ ਸ਼ਰੀਫ, ਇਹ ਰਾਜਸਥਾਨ ਦਾ ਰਹਿਣ ਵਾਲਾ ਸੀ। ਇਹਨਾਂ ਦੇ ਕੋਲ ਇਹ ਕੋਈ ਤਕਰੀਬਨ ਕੋਈ 200 ਗਾਵਾਂ ਸੀ ਜਿਹੜੀਆਂ ਰੋਡ ਤੇ ਜਿਹੜੀਆਂ ਰੂਟੀਨ ਦੇ ਮੁਤਾਬਕ ਇਹ ਅੱਗੇ ਤੋਂ ਅੱਗੇ ਤੁਰਦੇ ਜਾਂਦੇ ਨੇ ਤੇ ਆਦਾ ਚਾਰਾ ਖਾਂਦੀਆਂ ਨੇ ਗਊਆਂ। ਤੇ ਇਹਦੀਆਂ ਜਿਹੜੀਆਂ ਗਊਆਂ ਨੇ ਜਿਹੜੀਆਂ ਜਗਦੀਪ ਦੇ ਖੇਤਾਂ ਵੱਲ ਥੋੜ੍ਹੀਆਂ ਗਈਆਂ ਤੇ ਉਸ ਦੌਰਾਨ ਜਿਹੜੀ ਜਗਦੀਪ ਨੇ ਜਿਹੜਾ ਗੁੱਜਰ ਸੀ ਸਿਕੰਦਰ, ਉਹਦੇ ਨਾਲ ਥੋੜ੍ਹੀ ਬਹਿਸਬਾਜ਼ੀ ਕੀਤੀ ਕਿ ਤੇਰੇ ਜਿਹੜੇ ਪਸ਼ੂ ਨੇ ਮੇਰੇ ਖੇਤਾਂ ਵੱਲ ਆ ਰਹੇ ਨੇ। ਇਸ ਦੌਰਾਨ ਇਹਦੇ ਕੋਲ ਵੈਪਨ ਸੀ ਜਗਦੀਪ ਕੋਲ, ਇਹਨੇ ਉਹਦੇ ਵੱਲ ਸਿੱਧਾ ਫਾਇਰ ਕੀਤਾ, ਜਿਹੜਾ ਫਾਇਰ ਜਿਹੜਾ ਸਿੱਧਾ ਜਾ ਕੇ ਗਊ ਤੇ ਲੱਗਾ ਤੇ ਉਸ ਟਾਈਮ ਤਾਂ ਨਹੀਂ ਪਤਾ ਲੱਗਾ ਵੀ ਗਊ ਤੇ ਲੱਗਾ ਜਾਂ ਫਾਇਰ, ਤੇ ਥੋੜ੍ਹੇ ਅੱਗੇ ਜਾ ਕੇ ਪਤਾ ਇਹਨੂੰ ਲੱਗਾ ਵੀ ਉਹ ਜਿਹੜਾ ਗਊ ਦੀ ਉੱਥੇ ਡੈਥ ਹੋ ਗਈ। ਤੇ ਜਿਹੜਾ ਅਸੀਂ ਹੁਣ ਇਸ ਦੇ ਤਹਿਤ ਅਸੀਂ ਜਿਹੜਾ ਹੁਣ ਸਦਰ 'ਚ ਮੁਕੱਦਮਾ ਦਰਜ ਕਰਾਂਗੇ ਐਨੀਮਲ ਐਕਟ ਦੇ ਤਹਿਤ 429, 307 ਜੋ ਵੀ, ਤੇ ਛੇਤੀ ਉਹਨੂੰ ਗ੍ਰਿਫਤਾਰ ਕਰਕੇ ਜਿਹੜਾ ਦੋਸ਼ੀ ਹੈ ਤੇ ਅਰੈਸਟ ਪਾਵਾਂਗੇ।